ਭਾਰਤ ਨੇ ਪਾਕਿਸਤਾਨ ਨੂੰ ਕਰੜੇ ਹੱਥੀਂ ਲਿਆ। ਅਫਗਾਨਿਸਤਾਨ ਮਾਮਲੇ 'ਚ ਭਾਰਤ ਨੇ ਕਿਹਾ ਕਿ ਭਾਰਤ ਨੇ ਅਫਗਾਨਿਸਤਾਨ ਦੇ ਵਿਕਾਸ ਨੂੰ ਲੈ ਕੇ ਹਮੇਸ਼ਾ ਕੰਮ ਕੀਤਾ ਹੈ, ਪਰ ਕੁਝ ਅਜਿਹੇ ਵੀ ਨੇ ਜਿਸ ਨੇ ਦੇਸ਼ ਨੂੰ ਸਿਰਫ ਖੂਨ ਖਰਾਬਾ ਅਤੇ ਹਿੰਸਾ ਦਿੱਤੀ ਹੈ। ਰੂਸ ਨੇ ਅਮਰੀਕਾ ਤੇ ਸੀਰੀਆ ਵਿੱਚ ਸੀਜ਼ਫਾਇਰ ਦੇ ਤਹਿਤ ਆਪਣੀ ਜ਼ਿੰਮੇਵਾਰੀਆਂ ਨਿਭਾਉਣ 'ਚ ਸਫਲ ਰਹਿਣ ਦਾ ਇਲਜ਼ਾਮ ਲਗਾਇਆ ਹੈ। ਰੂਸ ਦਾ ਕਹਿਣਾ ਹੈ ਕਿ ਅਮਰੀਕਾ ਵਿਦਰੋਹੀ ਗੁੱਟਾਂ ਨੂੰ ਸਮਰਥਨ ਨਾ ਦੇਣ ਤੋਂ ਆਨਾਕਾਨੀ ਕਰ ਰਿਹਾ ਹੈ। ਓਬਾਮਾ ਪ੍ਰਸ਼ਾਸਨ ਨੇ ਕਿਹਾ ਕਿ ਅੱਤਵਾਦ ਦੇ ਖਿਲਾਫ ਪਾਕਿਸਤਾਨ ਦੀ ਜੰਗ ਉਦੋਂ ਤੱਕ ਖਤਮ ਨਹੀਂ ਹੋਏਗੀ ਜਦੋਂ ਤੱਕ ਉਹ ਆਪਣੀ ਜ਼ਮੀਨ ਦਾ ਦੂਜੇ ਦੇਸ਼ਾਂ ਤੇ ਹਮਲਾ ਕਰਨ ਵਾਲੇ ਗਿਰੋਹਾਂ ਨੂੰ ਬਰਦਾਸ਼ਤ ਕਰਨ ਦੀ ਨੀਤੀ ਨਹੀਂ ਬਦਲਦਾ। BBC ਦੀ ਖਬਰ ਮੁਤਾਬਕ ਕਿਹਾ ਗਿਆ ਹੈ ਕਿ ਜੇਕਰ ਪਾਕਿਸਤਾਨ ਅਜਿਹਾ ਨਹੀਂ ਕਰਦਾ ਤਾਂ ਦੁਨੀਆ ਵਿੱਚ ਅਲੱਗ ਰਹਿ ਜਾਏਗਾ। ਸੰਯੁਕਤ ਰਾਸ਼ਟਰ ਮਹਾਸਭਾ ਲਈ ਰਵਾਨਾ ਹੋਣ ਤੋਂ ਪਹਿਲਾਂ ਪਾਕਿਸਤਾਨੀ PM Nawaz Sharif Hurriyat ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਨੇਤਾਵਾਂ ਨੂੰ ਮਿਲਣਗੇ। 21 ਸਤੰਬਰ ਨੂੰ ਨਵਾਜ਼ ਸ਼ਰੀਫ ਦਾ ਸੰਯੁਕਤ ਰਾਸ਼ਟਰ ਵਿੱਚ ਭਾਸ਼ਣ ਹੈ। ਪਾਕਿਸਤਾਨ ਨੇ ਇੱਕ ਵਾਰ ਫਿਰ ਸ਼ਰਮਨਾਕ ਹਰਕਤ ਕੀਤੀ ਹੈ। ਦਰਅਸਲ ਪਾਕਿਸਤਾਨ ਨੇ ਬੁਰਹਾਨ ਵਾਨੀ ਦਾ ਮੁੱਦਾ ਸੰਯੁਕਤ ਰਾਸ਼ਟਰ 'ਚ ਚੁੱਕਿਆ ਹੈ। ਪਾਕਿਸਤਾਨ ਨੇ ਐਨਕਾਊਂਟਰ 'ਚ ਮਾਰੇ ਗਏ ਅੱਤਵਾਦੀ ਬੁਰਹਾਨ ਵਾਨੀ ਦੇ ਐਨਕਾਊਂਟਰ ਨੂੰ ਕਤਲ ਦੱਸਿਆ ਹੈ। ਭਾਰਤ ਨੇ ਕਿਹਾ ਹੈ ਕਿ ਬਲੋਚਿਸਤਾਨ ਦਾ ਮੁੱਦਾ ਅੰਤਰਰਾਸ਼ਟਰੀ ਪੱਧਰ ਤੇ ਚੁੱਕਦਾ ਰਹੇਗਾ। ਭਾਰਤ ਮੁਤਾਬਕ ਅਜਿਹਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਬਲੋਚ ਲੋਕਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ। ਭਾਰਤ ਨੇ 26/11 ਹਮਲੇ ਦੀ ਸੁਣਵਾਈ ਤੇਜ਼ ਕਰਨ ਲਈ ਪਾਕਿਸਤਾਨ ਨੂੰ ਚਿੱਠੀ ਲਿਖੀ ਹੈ, ਜਿਸ 'ਚ ਭਾਰਤ ਨੇ ਪੁੱਛਿਆ ਕਿ ਮਾਮਲੇ ਦੇ ਆਰੋਪੀ ਸਬੂਤ ਵੀ ਪਾਕਿਸਤਾਨ 'ਚ ਨੇ ਤਾਂ ਸੁਣਵਾਈ 'ਚ ਕਰੀਬ 8 ਸਾਲ ਦੀ ਦੇਰੀ ਕਿਉਂ ਕੀਤੀ ਗਈ। ਅਮਰੀਕਾ ਵਿੱਚ ਖੁੱਲ੍ਹੇਆਮ ਮਿਲਦੇ ਹਥਿਆਰਾਂ ਨੂੰ ਲੈ ਕੇ ਦੇਸ਼ 'ਚ ਵੱਡੀ ਬਹਿਸ ਹੋ ਰਹੀ ਹੈ, ਪਰ ਬਾਵਜੂਦ ਇਸ ਦੇ ਜ਼ਿਆਦਾਤਰ ਅਮਰੀਕਾ ਦਾ ਬੰਦੂਕ ਨੂੰ ਲੈ ਕੇ ਮੋਹ ਘੱਟ ਨਹੀਂ ਹੋਇਆ। ਤਾਜ਼ਾ ਸਰਵੇ ਵਿੱਚ ਗੱਲ ਸਾਫ਼ ਉੱਭਰ ਕੇ ਆਈ ਹੈ ਕਿ ਅਮਰੀਕਾ 'ਚ ਕਰੀਬ 50% ਬੱਚੇ ਆਪਣੇ ਘਰ ਵਿੱਚ ਸੁਰੱਖਿਆ ਦੇ ਹਿਸਾਬ ਨਾਲ ਰੱਖੇ ਹਥਿਆਰਾਂ ਦੇ ਨਾਲ ਖੇਡਦੇ ਹਨ।